ਪਟਿਆਲਾ ਜ਼ਿਲ੍ਹੇ ਦੇ ਸਾਰੇ ਹੀ ਸਾਡੇ ਪੰਡਾਲ ਚ ਸ਼ੋਭਤ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਔਰ ਵਰਕਰ ਸਹਿਬਾਨ ਸਟੇਜ ਤੇ ਬਿਰਾਜਮਾਨ ਸਾਡੀ ਅਕਾਲ ਤਖਤ ਸਾਹਿਬ ਤੋਂ ਸਤਾਪਤ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਹਿਬਾਨ ਈਆਲੀ ਸਾਹਿਬ ਡਾਲਾ ਸਾਹਿਬ ਜੈਦਾਰ ਅਹਿਮਦਪਰੀ ਜੀ ਵਿਵਾ ਸਤਵੰਦ ਕੌਰ ਜੀ ਇਸ ਸਾਰੇ ਜੋ ਅੱਜ ਦੀ ਆਰਗੇਨਾਈਜ਼ਡ ਮੀਟਿੰਗ ਆਪਣੀ ਉਹਦੇ ਪ੍ਰਬੰਧਕ ਸਤਕਾਰਯੋਗ શિક્ષੀਤ ਸਰਦਾਰ ਸਰਜੀਤ ਸਿੰਘ ਜੀ ਰਖੜਾ ਸਾਹਿਬ ਚੰਦੂ ਮਹਾਰਾ ਸਾਹਿਬ ਸਾਰੇ ਹਲਕਾ ਇੰਚਾਰ ਸਾਹਿਬਾਨ ਸਾਰਿਆਂ ਨੂੰ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਤ ਜੀ ਅੱਜ ਸਿੱਖ ਕੌਮ ਔਰ ਪੰਜਾਬ ਬڑے ਨਾਜ਼ਿਕ ਮੋੜ ਤੇ ਖੜਾ ਸਾਡੀਆਂ ਪੰਜਾਬ ਦੀਆਂ ਹੱਕੀ ਮੰਗਾਂ ਵੀ ਰੁੜ ਰਹੀਆਂ ਨੇ ਕੌਮ ਦੇ ਮਸਲੇ ਵੀ ਰੁੜ ਰਹੇ ਨੇ ਔਰ ਜਿਹੜੀ ਪੰਥਕ ਜਮਾਤ ਦੀ ਸਿਰਜਣਾ 1920 ਚ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਪੰਥਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਲਈ ਬਣਾਈ ਗਈ ਸੀ ਉਹ ਜਮਾਤ ਵੀ ਅੱਜ ਅਸੀਂ ਇਹ ਮਹਿਸੂਸ ਕਰਦੇ ਆਂ ਕਿ ਪੰਜਾਬ ਔਰ ਪੰਥ ਦੇ ਮਸਲਿਆਂ ਤੋਂ ਬੇਮੁਖ ਹੋਈ ਨਜ਼ਰ ਆਉਂਦੀ ਆ ਅੱਜ ਵੀਰੋ ਸਿੱਖ ਕੌਮ ਨੂੰ ਪੰਜਾਬ ਵਿੱਚ ਵੀ ਇੱਕ ਵੋਟ ਬੈਂਕ ਦੇ ਨਾਂ ਤੇ ਇਸਤੇਮਾਲ ਕੀਤਾ ਜਾ ਰਿਹਾ ਅਸੀਂ ਇੱਕ ਵੋਟ ਬੈਂਕ ਹੀ ਰਹਿ ਗਏ ਸਾਡੇ ਹੱਕਾਂ ਦੀ ਗੱਲ ਸਾਡੇ ਮਸਲਿਆਂ ਦਾ ਹੱਲ ਸਾਡੀਆਂ ਮੁਸ਼ਕਲਾਂ ਬਾਰੇ ਕੋਈ ਵੀ ਸੰਜੀਦਾ ਨਹੀਂ ਹੈ ਇਹ ਗੱਲ ਤੁਹਾਨੂੰ ਅੱਜ ਸੋਚਣ ਔਰ ਵਿਚਾਰਨ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਦੇ ਭਰੋਸਾ ਸੀ ਕੌਮ ਦਾ ਸ਼੍ਰੋਮਣੀ ਅਕਾਲੀ ਦਲ ਉਹ ਨਹੀਂ ਹੱਕਾਂ ਮੰਗਾਂ ਲਈ ਲੜਦਾ ਵੀ ਸੀ ਪਰ ਕੁਝ ਪਿਛਲੇ ਸਮੇਂ ਤੋਂ ਅਸੀਂ ਸਿਰਫ ਸੱਤਾ ਵਾਲੇ ਪਾਸੇ ਤੁਰ ਪਏ ਔਰ ਸੱਤਾ ਦੇ ਨਸ਼ੇ 'ਚ ਹੋ ਕੇ ਅਸੀਂ ਪੰਜਾਬ ਔਰ ਪੰਥ ਵਿਸਾਰ ਦਿੱਤਾ ਔਰ ਵਰਕਰ ਵਿਸਾਰ ਦਿੱਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਉਸ ਕਿਸਮ ਦਾ ਸਤਕਾਰ ਨਹੀਂ ਰਿਹਾ ਜਿਨ੍ਹਾਂ ਰਹਿਣਾ ਚਾਹੀਦਾ ਸੀ ਵਰਕਰਾਂ ਦਾ ਕਰਦਾਰ ਅੱਜ ਵੀ ਕਾਇਮ ਹੈ ਵਰਕਰਾਂ ਦੀ ਮਿਹਨਤ ਔਰ ਲਗਨ ਵੀ ਕਾਇਮ ਹੈ ਪਰ ਲੀਡਰਸ਼ਿਪ ਦਾ ਕਰਦਾਰ ਵੀ ਨਿਮਾ ਹੋ ਗਿਆ ਲੀਡਰਸ਼ਿਪ ਵਿੱਚ ਪੰਥ ਪ੍ਰਸਤੀ ਵੀ ਘਟ ਗਈ ਜਿਸ ਕਰਕੇ ਸੰਗਤ ਹੈ ਜਿਹੜੀ ਪਾਰਟੀ ਤੋਂ ਬੇਮਖੋਈ ਆ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਉਂ ਲੋੜ ਪਈ ਹੁਕਮਨਾਮਾ ਸਾਹਿਬ ਜਾਰੀ ਕਰਨ ਦੀ ਸਾਧ ਸੰਗਤ ਜੀ ਇਹ ਹੁਕਮਨਾਮਾ ਸਾਹਿਬ ਇਹ ਜਾਰੀ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪੰਥਰ ਪੰਜਾਬ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਨੈਤਿਕ ਅਧਿਕਾਰ ਕਿਉਂ ਗਵਾ ਚੁੱਕੀ ਹੈ ਕਿ ਤੁਸੀਂ ਪਿਛਲੇ ਸਮੇਂ ਚ ਪੰਥ ਦੀਆਂ ਪੰਜਾਬ ਦੀਆਂ ਹੱਕੀ ਮੰਗਾਂ ਬਿਸਾਰ ਦਿੱਤੀਆਂ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ 26 ਲੱਖ ਸਿੱਖਾਂ ਦੇ ਦਸਤਕਤ ਕਰਵਾਏ ਗਏ 26 ਲੱਖ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕੀ ਹੋਈ ਕਿ ਸਾਨੂੰ ਕਿਸੇ ਵਿਅਕਤੀ ਨੇ ਟਾਈਮ ਵੀ ਨਹੀਂ ਦਿੱਤਾ ਮਿਲਣ ਦੀ ਆ ਸਾਡੀਆਂ ਸੰਸਥਾਵਾਂ ਦਾ ਹਾਲ ਹੋ ਗਿਆ ਜੇ ਸਾਡੀਆਂ ਸੰਸਥਾਵਾਂ ਇੰਨੀਆਂ ਕਮਜ਼ੋਰ ਹੋ ਗਈਆਂ ਜੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਲੱਗ ਜਵੇ ਫਿਰ ਵੀਰੋ ਕੌਮ ਨੂੰ ਤਾਂ ਜਾਗਣਾ ਹੀ ਪਊਗਾ ਜੇ ਆਪਾਂ ਵੀ ਸੁੱਤੇ ਰਵਾਂਗੇ ਤਾਂ ਫਿਰ ਸਾਡੇ ਤਖਤਾਂ ਤੇ ਕੱਲ ਨੂੰ ਜੋ ਇਤਿਹਾਸ ਕਲੰਕਤ ਹੋਏ ਮੱਸਾ ਰੰਗੜ ਉਹਨਾਂ ਦੇ ਸਮਿਆਂ 'ਚ ਜਾਂ ਹੋਰ ਦੌਰ ਮਹੰਤਾਂ ਦੇ ਸਮਿਆਂ 'ਚ ਤੇ ਉਹ ਦੌਰ ਤੋਂ ਅਸੀਂ ਬਚਾ ਕੇ ਬੰਦ ਨੂੰ ਰੱਖਣਾ ਆ ਸਾਨੂੰ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਆ ਕਿ ਪੰਜ ਮੈਂਬਰੀ ਕਮੇਟੀ ਦਾ ਕੋਈ ਸਾਡੀ ਰਾਸੀ ਲਾਲਸਾ ਨਹੀਂ ਨਾ ਹੀ ਸਾਡਾ ਕੋਈ ਰਾਸੀ ਮਨੋਰਥ ਹੈ ਮੈਂ ਜੇ ਆਪਦੀ ਗੱਲ ਕਰਾਂ ਮੇਰੀ ਨਿੱਜੀ ਤੌਰ ਤੇ ਪਾਰਟੀ ਪ੍ਰਧਾਨ ਨਾਲ ਸਭ ਤੋਂ ਵੱਧ ਨੇੜਤਾ ਸੀ ਬਹੁਤ ਥੋੜੇ ਬੰਦਿਆਂ ਦੀ ਇੰਨੀ ਨੇੜਤਾ ਹੋ ਜਿਨੇ ਮੇਰੀ ਨੇੜਤਾ ਸੀ ਪਰ ਵੀਰੋ ਇੱਕ ਪਾਸੇ ਨਿੱਜੀ ਰਿਸ਼ਤੇ ਨੇ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਹਰ ਸਿੱਖ ਦਾ ਅੱਜ ਫਰਜ਼ ਬਣਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜੀਏ ਨਿੱਜੀ ਗਰਜਾਂ ਨਿੱਜੀ ਰਿਸ਼ਤੇਆਂ ਨਿੱਜੀ ਰੰਸ਼ਾਂ ਨੂੰ ਛੱਡ ਕੇ ਤੁਰਿਏ ਤਾਂ ਹੀ ਅਸੀਂ ਪੰਥ ਤੌਰ ਪੰਜਾਬ ਨੂੰ ਬਚਾ ਰਹੇ ਹਾਂ ਬੀਬਾ ਜੀ ਜ਼ਿਕਰ ਕਰ ਰਹੇ ਸੀ ਇਹਨਾਂ ਜੋ ਆਪਾਂ ਹੱਥਾਂ 'ਚ ਫੜੇ ਨੇ ਤਖਤੀਆਂ ਸਾਡੇ ਇਹ ਤਖਤੀਆਂ 'ਚ ਬਹੁਤ ਦੇਰ ਬਾਅਦ ਦੇਖਣ ਨੂੰ ਮਿਲੀਆਂ ਨੇ ਸਾਨੂੰ ਇੱਥੇ ਜਾਤੀ ਨਾਰੇ ਹੁੰਦੇ ਸੀ ਜਾਤੀ ਜਿੰਦਾਬਾਦ ਦੇ ਨਾਰੇ ਹੋਇਆ ਕਰਦੇ ਸੀ ਅੱਜ ਅਕਾਲ ਤਖਤ ਮਹਾਨ ਹੈ ਸਾਡੇ ਪੰਥ ਦੇਖ ਤੇ ਫਤਿਹ ਪੰਥਕੀ ਜੀਤ ਉਹ ਨਾਰੇ ਦੁਆਰਾ ਦੇਖਣ ਨੂੰ ਮਿਲ ਰਹੇ ਨੇ ਅਸੀਂ ਸਖਸ਼ੀਆ ਤੋਂ ਤੋਂ ਉੱਪਰ ਉੱਠੀਏ ਅਸੀਂ ਪੰਥ ਪ੍ਰਸਤੀ ਔਰ ਪੰਚ ਦੇ ਵਿਚਾਰਧਾਰਾ ਨਾਲ ਜੁੜੀਏ ਔਰ ਇਹ ਇੱਕ ਪੁਰਾਣੇ ਅਕਾਲੀਆਂ ਦਾ ਧਰਮ ਸੀ ਅਕਾਲੀਆਂ ਦਾ ਵਰਕਰਾਂ ਦਾ ਮੂਹਰੇ ਬੈਠੀ ਸੰਗਤ ਦਾ ਅੱਜ ਵੀ ਇਹੀ ਧਰਮ ਹੈ ਪਰ ਇਧਰ ਹਿੱਲ ਗਿਆ ਜਦੋਂ ਇਧਰ ਹਿੱਲਿਆ ਲੀਡਰਸ਼ਿਪ ਤੋਂ ਆਹ ਸਾਨੂੰ ਆ ਦਿਨ ਦੇਖਣੇ ਪਏ ਸੋ ਇਸ ਕਰਕੇ ਤੁਹਾਨੂੰ ਹੱਥ ਬਨ ਕੇ ਬੇਨਤੀ ਕਰਦੇ ਆ ਮੈਂ ਇੱਕ ਉਦਾਹਰਨ ਕੱਲ ਨੂੰ ਪੰਤ ਰਤਨ ਜਹਦਰ ਗੁਰਚੰਦ ਸਿੰਘ ਤੋੜਾ ਸਾਹਿਬ ਦੀ ਵਰਸੀ ਆ ਮੈਂ ਕੋਨਾਂ ਦੇ ਆਧਾਰ 'ਤੇ ਆਪਣੀ ਬੇਨਤੀ ਸਮਾਪਤ ਕਰੂੰਗਾ ਜਦੋਂ ਅਸੀਂ ਝੁੰਡਾ ਕਮੇਟੀ ਦੀ ਰਿਪੋਰਟ ਤਿਆਰ ਕਰ ਰਹੇ ਸੀ ਅਸੀਂ 100 ਹਲਕਿਆਂ ਜਗਾਇ ਵਰਕਰਾਂ ਦੀਆਂ ਭਾਵਨਾਵਾਂ ਸੁਣੀਆਂ ਲੁਧਿਆਣਾ ਜ਼ਿਲ੍ਹੇ ਦੇ ਜਿੱਲ੍ਹ ਹਲਕੇ ਦੀ ਘਟਨਾ ਉੱਥੇ ਸਾਇਆ ਪਿੰਡ ਦੇ ਕੋਈ ਜਥੇਦਾਰ ਸੀ ਜੋ ਚੇਅਰਮੈਨ ਵੀ ਰਹੇ ਸੀ ਸ਼ਾਇਦ ਮੇਰੇ ਜੇ ਮੈਂ ਭੁੱਲਦਾ ਨਾ ਹੋਵਾਂ ਤਾਂ ਉਹਨਾਂ ਨੇ ਸਾਨੂੰ ਖੜੇ ਹੋ ਕੇ ਇੱਕ ਗੱਲ ਕਹੀ ਕਹਿੰਦੇ ਝੁੰਡਾ ਸਾਹਿਬ ਕੀ ਪੁੱਛਣ ਆਏ ਹੋ ਅੱਛਾ ਜੀ ਵਰਕਰਾਂ ਦੀਆਂ ਭਾਵਨਾਵਾਂ ਸੰਗਤ ਦੀ ਭਾਵਨਾ ਜਾਣਨੀ ਚਾਹੁੰਦੇ ਆ ਕਹਿੰਦਾ ਤੁਹਾਨੂੰ ਪਤਾ ਨਹੀਂ ਮੈਂ ਕਿਹਾ ਜੀ ਚਲੋ ਸ਼ਾਇਦ ਤੁਹਾਨੂੰ ਵੱਧ ਪਤਾ ਹੋਵੇ ਤੁਸੀਂ ਵਰਕਰ ਆਗੂ ਆ ਉਹ ਕਹਿਣ ਲੱਗੇ ਤੁਸੀਂ ਵਰਕਰਾਂ ਦੀ ਕਦਰ ਮਾਰਤੀ ਸਰਕਾਰ ਤੁਸੀਂ ਵਰਕਰਾਂ ਨੂੰ ਪੁੱਛਿਆ ਨਹੀਂ ਕਹਿੰਦੇ ਮੈਂ ਤੁਹਾਨੂੰ ਇੱਕ ਜਥੇਦਾਰ ਗਰਚਾਨ ਸਿੰਘ ਤੜਾ ਦੀ ਗੱਲ ਸੁਣਾਉਣਾ ਕਹਿੰਦੇ ਆਲਮਗੀਰ ਗੁਰਦੁਆਰਾ ਸਾਹਿਬ ਮੀਟਿੰਗ ਸੀ ਗੁਰਦੁਆਰਾ ਸਾਹਿਬ ਚ ਕਹਿੰਦੇ ਅਸੀਂ ਪੰਜ ਸੱਤ ਜਥੇਦਾਰ ਸਾਹਿਬਾਨ ਇਕੱਠੇ ਹੋ ਕੇ ਟੌੜਾ ਸਾਹਿਬ ਨੂੰ ਕਿਹਾ ਕਿ ਸਾਡਾ ਇੱਕ ਬਹੁਤ ਵਧੀਆ ਵਰਕਰ ਨਾਰਾਜ਼ ਹੋ ਗਿਆ ਸਾਡੀ ਬੇਨਤੀ ਹੈ ਪ੍ਰਧਾਨ ਜੀ ਉਹਨੂੰ ਲੈ ਕੇ ਆਓ ਕਹਿੰਦੇ ਟੌੜਾ ਸਾਹਿਬ ਨੇ ਸਾਦੇ ਲਫਜ਼ ਸੀ ਵੀ ਮੈਲਾ ਤਾਂ ਮੈਨੂੰ ਇਹ ਦੱਸੋ ਕਿ ਉਹ ਲੀਡਰ ਹੈ ਕਿ ਵਰਕਰ ਜੇ ਲੀਡਰ ਹੈ ਤਾਂ ਜਾਂਦਾ ਜਾਣ ਦੋ ਜੇ ਵਰਕਰ ਹੈ ਤਾਂ ਮੈਂ ਘਰ ਜਾ ਕੇ ਲੈ ਕੇ ਆਉਂਗਾ ਕਹਿੰਦੇ ਲੀਡਰਾਂ ਦੀ ਲੋੜ ਨਹੀਂ ਹੁੰਦੀ ਪਾਰਟੀਆਂ ਨੂੰ ਪਾਰਟੀਆਂ ਨੂੰ ਵਰਕਰਾਂ ਦੀ ਲੋੜ ਹੁੰਦੀ ਆ ਜਿਹਦੀ ਪਿੱਠ ਤੇ ਕਹਿੰਦੇ ਹੱਥ ਧਰ ਦੂੰਗਾ ਉਹੀ ਲੀਡਰ ਬਣ ਜੂ ਪਰ ਵਰਕਰ ਨਹੀਂ ਪੈਦਾ ਹੋ ਸਕਦਾ ਅਸੀਂ ਵਰਕਰ ਘਵਾ ਲਏ ਵਰਕਰਾਂ ਦੀ ਬੇਕਦਰਹੀ ਕਰਤੀ ਪੈਸੇ ਦੇ ਜ਼ੋਰ ਤੇ ਜਾਂ ਹੋਰ ਧੰਦੇ ਕਰਨ ਵਾਲੇ ਲੋਕ ਮੂਰੇ ਲਾਏ ਅਕਾਲੀ ਦਲ ਦਾ ਕਲਚਰ ਨਹੀਂ ਸੀ ਅਸੀਂ ਅਕਾਲੀ ਦਲ ਦਾ ਕਲਚਰ ਘਵਾ ਲਿਆ ਅਕਾਲੀ ਕਹਿੰਦੇ ਆ ਨੂੰ ਸ਼ਰਮ ਆਉਣ ਲੱਗੀ ਵਰਕਰ ਪਿੱਛੇ ਹਟ ਗਏ ਕਰਦਾਰ ਵਾਲੇ ਬੰਦੇ ਪਿੱਛੇ ਹਟ ਗਏ ਔਰ ਸਾਨੂੰ ਅਜਾਹ ਦਿਨ ਦੇਖਣੇ ਪਏ ਨੇ ਸੋ ਅੱਜ ਇੱਕ ਦੁਬਾਰਾ ਮੌਕਾ ਆਇਆ ਕੌਮ ਕੋਲੇ ਪੰਥ ਕੋਲੇ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਵਿੱਚ ਕਿ ਕਿਰਪਾ ਕਰਕੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੁਖ ਰੱਖ ਕੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਕਰਨ ਲਈ ਤੁਹਾਨੂੰ ਵਾਸਤਾ ਹੈ ਪੰਥ ਦਾ ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਕਿ ਆਪਾਂ ਡਟ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੀਏ ਔਰ ਇੱਕ ਪੰਥ ਪਰਵਾਨਿਤ ਲੀਡਰਸ਼ਿਪ ਜਿਹਨੂੰ ਪੰਥ ਪ੍ਰਵਾਨ ਕਰੇ ਕੌਮ ਪ੍ਰਵਾਨ ਕਰੇ ਪੰਜਾਬ ਪ੍ਰਵਾਨ ਕਰੇ ਹਿੰਦੂ ਸਿੱਖ ਮੁਸਲਮ ਸਾਰੇ ਭਾਈਚਾਰੇ ਪ੍ਰਵਾਨ ਕਰਨ ਜਿਹਦਾ ਕੋਈ ਇੱਕ ਠੋਸ ਏਜੰਡਾ ਹੋਵੇ ਜਿਹੜਾ ਫੈਡਰਲ ਸਿਸਟਮ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੇ ਜਿੱਥੇ ਲੋਕਤੰਤਰ ਹ ਪਾਰਟੀ ਚ ਹੋਵੇ ਜਿੱਥੇ ਕੋਈ ਇੱਕ ਵਿਅਕਤੀ ਦੀ ਪਾਰਟੀ ਨਾ ਹੋਵੇ ਜਿੱਥੇ ਪ੍ਰਧਾਨ ਦੀ ਮਿਆਦਾਂ ਕੀਤੀ ਜਾਵੇ ਜਿੱਥੇ ਪ੍ਰਧਾਨ ਅਤੇ ਮੁੱਖ ਮੰਤਰੀ ਦੇ ਅਹੁਦੇ ਵਕ ਵਕ ਹੋਣ ਇੱਕ ਪਰਿਵਾਰ ਲਈ ਕੋਈ ਡਿੰਟ ਹੋਵੇ ਇਸ ਤਰ੍ਹਾਂ ਦਾ ਫਲਸਫਾ ਔਰ ਸਿਧਾਂਤ ਪਾਰਟੀ ਵਿੱਚ ਲੈ ਕੇ ਆਈਏ ਜਿੱਥੋਂ ਪਾਰਟੀ ਉੱਠੇ ਔਰ ਵਰਕਰਾਂ ਨੂੰ ਲੱਗੇ ਕਿ ਪਾਰਟੀ ਸਾਡੀ ਹੈ ਸਾਡੇ ਚੋਂ ਅੱਗੇ ਲੋਕ ਆਉਣਗੇ ਪੰਜਾਬ ਔਰ ਪੰਜਾਬ ਦਾ ਭਲਾ ਹੋਊਗਾ ਇਸ ਭਾਵਨਾ ਨਾਲ ਆਪਾਂ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਹ ਰੂਪਰੇਖਾ ਬਣਾ ਕੇ ਸੰਗਤ ਦੇ ਸਾਹਮਣੇ ਰੱਖਣੀ ਹੈ ਲੀਡਰ ਜਿਹੜਾ ਵੀ ਬਣੇ ਉਹਦੇ ਵਿੱਚ ਕੁਰਬਾਨ ਕੁਰਬਾਨੀ ਔਰ ਤਿਆਗ ਦੀ ਭਾਵਨਾ ਹੋਵੇ ਉਹ ਕੋਈ ਆਪਦੇ ਨਿੱਜ ਲਈ ਨਾ ਲੜੇ ਆਪਣੇ ਕਾਰੋਬਾਰ ਵਧਾਉਣ ਲਈ ਨਾ ਲੜੇ ਪੰਥ ਪ੍ਰਸਤੀ ਦੀ ਚਾਲਕ ਹੋਵੇ ਇੱਥੇ ਬਾਬਾ ਖੜਕ ਸਿੰਘ ਵਰਗੇ ਲੀਡਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਹੁਤ ਅਰਬਾਂ ਖਰਬਾਂ ਜਾਂ ਜਾਇਦਾਦਾਂ ਦੇ ਮਾਲਕ ਸੀ ਪਰ ਮੰਗਲਾ ਸਾਹਿਬ ਗੁਰਦੁਆਰਾ ਸਾਹਿਬ ਆ ਕੇ ਪ੍ਰਸ਼ਾਦ ਦੇ ਸ਼ਾਕੇ ਆਪਣੀਆਂ ਪ੍ਰਾਂਤ ਆ ਕੇ ਸਾਰੀਆਂ ਜਾਇਦਾਦਾਂ ਗੁਰਕੋ ਗਈਆਂ ਸੀ ਉਹ ਅਜਾ ਅਕਾਲੀ ਦਲ ਬਣਾਉਣ ਦੀ ਲੋੜ ਹੈ ਅਸੀਂ ਤਾਂ ਜਾਇਦਾਦਾਂ ਨਾਲ ਨਾਪਣ ਲੱਗੇ ਵੱਡੀਆਂ ਕੋਠੀਆਂ ਕਾਰਾਂ ਨਾਲ ਨਾਪਣ ਲੱਗੇ ਉੱਥੋਂ ਸਾਡਾ ਪੰਜਾਬ ਦਾ ਪੰਥ ਦਾ ਨੁਕਸਾਨ ਹੋਇਆ ਕਿਰਪਾ ਕਰਕੇ ਪੰਥ ਪ੍ਰਸਤ ਲੋਕਾਂ ਨੂੰ ਅੱਗੇ ਲੈ ਕੇ ਆਓ ਅਸੀਂ ਤੁਹਾਨੂੰ ਪੰਜੇ ਜਾਣੇ ਵਚਨ ਦਿੰਨੇ ਆ ਕਿ ਅਸੀਂ ਪੂਰਾ ਨੂਬ ਵਿੱਚ ਕੌਮ ਨੂੰ ਸਮਰਪਿਤ ਹੋ ਕੇ ਸੇਵਾ ਨਿਭਾਵਾਂਗੇ ਕੋਈ ਸਵਾਰਥ ਕੋਈ ਲਾਲਸਾ ਨਹੀਂ ਹੈ ਕੋਈ ਆਉਂਦੇ ਦੀ ਲਾਲਸਾ ਨਹੀਂ ਔਰ ਇਹ ਵੀ ਅਸੀਂ ਇੱਕ ਦਿਨ ਕਿਸੇ ਵੱਡੇ ਲੀਡਰ ਨੂੰ ਕਿਹਾ ਸੀ ਕਿ ਸਤੋਂ ਐਫੀਡਵਿਟ ਲੈ ਲਓ ਅਸੀਂ ਕੋਈ ਆਉਦਾ ਨਹੀਂ ਮੰਗਦੇ ਪਰ ਪੰਥ ਦੀ ਪਾਰਟੀ ਬਚਾ ਲੋ ਮਰ ਰਹੀ ਐ ਅੱਜ ਪੰਜਾਬ ਦੀ ਪੰਥ ਦੀ ਪਾਰਟੀ ਸਾਡੀ ਨਮਾਇੰਦਗੀ ਖਤਮ ਹੋ ਰਹੀ ਆ ਨੀਲੀਆਂ ਪੱਗਾਂ ਠਾਣਿਆਂ 'ਚ ਕਚੇਰੀਆਂ 'ਚ ਰੁੜ ਰਹੀਆਂ ਨੇ ਸਾਡੀਆਂ ਦਾੜੀਆਂ ਰੁੜ ਰਹੀਆਂ ਨੇ ਸਾਡੇ ਤੇ ਝੂਠੇ ਐਨਐਸਏ ਝੂਠੇ ਪਰਚੇ ਸਾਡੇ ਨਾਲ ਕੀ ਨਹੀਂ ਹੋ ਰਿਹਾ ਕੌਮ ਨਾਲ ਅੱਜ ਔਰ ਅਸੀਂ ਸੁੱਤੇ ਪਏ ਆ ਜਿਹੜੀਆਂ ਸਰਕਾਰਾਂ ਅਸੀਂ ਬੜੇ ਚਾਅ ਨਾਲ ਬਣਾਈਆਂ ਸੀ ਆਹ ਹੁਣ ਵਾਲੀ ਸਰਕਾਰ ਦੀ ਗੱਲ ਕਰ ਲਓ ਚਲੋ ਕਾਂਗਰਸ ਕਾਹੀ ਦੁਸ਼ਮਣ ਜਮਾਤ ਇੱਕ ਵੀ ਕੰਮ ਕੋਈ ਇਸ ਪਾਰਟੀ ਨੇ ਪੰਥ ਦੇ ਭਲੇ ਲਈ ਕੀਤਾ ਝੂਠੇ ਐਨਐਸਏ ਲਾਏ ਇਹਨਾਂ ਨੇ ਲਾਏ ਕਿਸਾਨੀ ਰੋੜ ਰਹੀ ਹੈ ਇਹਨਾਂ ਦੀ ਬਦੌਲਤ ਰੋੜ ਰਹੀ ਹੈ ਡਾਂਗਾ ਫੇਰੀਆਂ ਕਿਸਾਨੀ ਤੇ ਇਹ ਸਾਰੀ ਸਰਕਾਰ ਆਪਾਂ ਬਣਾਈ ਸੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਬੇਨਤੀ ਕਰਕੇ ਹਟਿਆ ਸਿੱਖ ਕੌਮ ਦੀ ਅੱਜ ਵੋਟ ਬੈਂਕ ਸਮਝ ਕੇ ਇਸਤੇਮਾਲ ਕੀਤਾ ਜਾ ਰਿਹਾ ਆਪਦੇ ਵੱਡੇ ਵੱਡੇ ਵੋਟ ਬੈਂਕ ਨੂੰ ਆਪਦੀ ਲੀਡਰਸ਼ਿਪ ਲਈ ਆਪਦੀ ਕੌਮ ਲਈ ਵਰਤੋਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਸੋ ਮੈਂ ਇਹਨਾਂ ਕ ਬੇਨਤੀਆਂ ਕਰਦਾ ਹੋਇਆ ਰਖੜਾ ਸਾਹਿਬ ਨੂੰ ਵਧਾਈ ਦੇਣਾ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਇਸ ਲਹਿਰ ਨੂੰ ਇੱਕ ਹੋਰ ਮਜ਼ਬੂਤੀ ਦੇਣ ਲਈ ਇਹ ਅਕਾਲ ਤਖਤ ਸਾਹਿਬ ਦੀ ਸਰਬੋੱਚਤਾ ਨੂੰ ਸਮਰਪਿਤ ਹੋ ਕੇ ਬਹੁਤ ਵੱਡਾ ਉਪਰਾਲਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਂ ਤੇ ਉਸ ਝੰਡੇ ਥੱਲੇ ਇਕੱਠੇ ਹੋ ਕੇ ਪੰਥ ਦੀ ਚੜ੍ਹਦੀ ਕਲਾ ਲਈ ਇਕੱਠੇ ਹੋਏ ਹੋ ਚੰਦੂ ਮਾਰਾ ਸਾਹਿਬ ਔਰ ਸਾਰੀ ਲੀਡਰਸ਼ਿਪ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ